ਦੇ ਸਧਾਰਨ ਪਾਠ ਜਾਂ ਅਖੰਡ ਪਾਠ ਕਰਨ ਸਮੇਂ ਇਸ ਬਾਣੀ ਨੂੰ ਤ੍ਰਿਆ ਚਰਿੱਤਰਾਂ ਦੀ ਸਮਾਪਤੀ ਅਤੇ ਜਫਰਨਾਮੇ ਦੇ ਆਰੰਭ ਵਿੱਚ ਪੜ੍ਹਿਆ ਜਾਂਦਾ ਹੈ। ਸ੍ਰੀ ਦਸਮ ਗ੍ਰੰਥ ਦੇ ਪਾਠ ਦਾ ਭੋਗ ਤਾਂ ਬਾਰ੍ਹਵੀਂ ਹਕਾਇਤ ਪੜ੍ਹ ਕੇ ਪਾਇਆ ਜਾਣਾ ਹੀ ਮਰਿਆਦਾ ਹੈ। ਇਸ ਦੇ ਨਾਲ ਹੀ ਮਾਝ ਸ੍ਰੀ ਮੁਖਵਾਕ ਪਾਤਸ਼ਾਹੀ ਦਸਵੀਂ ਦੇ ਸਿਰਲੇਖ ਹੇਠ ਸ਼ਬਦ ਹੈ, ਜਿਸ ਦੀ ਪਹਿਲੀ ਤੁਕ ਹੈ ਲੱਖੀ ਜੰਗਲ ਖਾਲਸਾ। ਇਸ ਤੋਂ ਬਾਅਦ ਅੰਤ ਵਿੱਚ ਸ੍ਰੀ ਮੁਖਵਾਕ ਪਾਤਸ਼ਾਹੀ ਦਸਵੀਂ, ਜੋ ਫਾਰਸੀ ਵਿੱਚ ਰਚਨਾ ਹੈ, ਸਿੱਖੀ ਰਹਿਤ ਬਾਰੇ ਦੱਸੀ ਹੈ। ਚਾਰ ਸ਼ਲੋਕ ਹਨ, ਜਿਨ੍ਹਾਂ ਵਿੱਚੋਂ ਦੋ ਸ਼ਲੋਕ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਵੱਲੋਂ ਬਖਸ਼ੇ ਪੰਜ ਕਕਾਰਾਂ ਦਾ ਵਰਣਨ ਕਰਦੇ ਹਨ ਅਤੇ ਅਖੀਰਲੇ ਦੋ ਵਿੱਚ ਵਿਵਰਜਿਤ ਪੰਜ ਕੁਕਰਮਾਂ ਦਾ ਜ਼ਿਕਰ ਕੀਤਾ ਗਿਆ ਹੈ। ਇਹ ਬੇਨਤੀਆਂ ਮੈਂ ਚੌਦਾਂ ਸੌ ਅਠਾਈ ਪੰਨੇ ਵਾਲੀ ਬੀੜ ਵਿੱਚ ਆਈ ਬਾਣੀਆਂ ਬਾਰੇ ਕੀਤੀਆਂ ਹਨ। ਇਸ ਤੋਂ ਛੁੱਟ ਪਟਨੇ ਸਾਹਿਬ ਵਾਲੀ ਬੀੜ ਵਿੱਚ ਉਗਰਦੰਤੀ ਨਾਮ ਦੀ ਬਾਣੀ ਦਰਜ ਹੈ। ਜੇ ਮੈਂ ਭੁੱਲਦਾ ਨਹੀਂ ਤਾਂ ਉਹ ਸ਼ਬਦ ਹਜ਼ਾਰੇ ਤੋਂ ਬਾਅਦ ਦਰਜ ਹੈ। ਇਹ ਵੀ ਕਿਰਤ ਗੁਰੂ ਗੋਬਿੰਦ ਸਿੰਘ ਜੀ ਦੀ ਹੈ, ਕਿਉਂਕਿ ਇਸ ਦੇ ਆਰੰਭ ਵਿੱਚ ਪਾਠ ਹੈ, ਇੱਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ, ਸ੍ਰੀ ਭਗਉਤੀ ਜੀ ਸਹਾਇ, ਸ੍ਰੀ ਮੁਖਵਾਕ ਪਾਤਸ਼ਾਹੀ ਦਸਵੀਂ, ਭਗਉਤੀ ਜੀ ਕਾ ਛੰਦ ਛੱਕਾ ਪਹਿਲਾ, ਨਮੋ ਉਗਰਦੰਤੀ ਅਨੰਤੀ ਸਵਈਆ। ਇਹ ਬਾਣੀ ਛੇ ਛੰਦਾਂ ਦਾ ਇਕੱਠ ਹੈ। ਛੇਵੇਂ ਛੰਦ ਦੀ ਸਮਾਪਤੀ ਦੇ ਦੋ ਦੋਹਰੇ ਹਨ। ਉਸ ਤੋਂ ਬਾਅਦ ਚੌਪਈ ਉਚਾਰੀ ਹੈ। ਅੰਤ ਵਿੱਚ ਲਿਖਿਆ ਹੈ, ਇਤ ਸ੍ਰੀ ਗੋਬਿੰਦ ਸਿੰਘ ਵਿਰਚਤੇ ਸ੍ਰੀ ਭਗਵਤੀ ਛੰਦ ਖਸ਼ਟਕੰ ਸਮਾਪਤੰ ਮਸਤ ਸੁਭ ਮਸਤ। ਇਹ ਬਾਣੀ ਨਾਮਧਾਰੀ ਮਰਿਆਦਾ ਅਨੁਸਾਰ ਹਵਨ ਕਰਨ ਸਮੇਂ ਪੜ੍ਹੀਆਂ ਜਾਣ ਵਾਲੀਆਂ ਸੱਤਾਂ ਬਾਣੀਆਂ ਵਿੱਚੋਂ ਇੱਕ ਹੈ, ਜੋ ਸ੍ਰੀ ਗੁਰੂ ਹਰੀ ਸਿੰਘ ਜੀ ਨੇ ਪੜ੍ਹਨ ਦਾ ਹੁਕਮ ਦਿੱਤਾ ਅਤੇ ਸ੍ਰੀ ਸਤਿਗੁਰੂ ਰਾਮ ਸਿੰਘ ਜੀ ਨੇ ਰੋਜ਼ਾਨਾ ਪੜ੍ਹੀਆਂ ਜਾਣ ਵਾਲੀਆਂ ਨਿਤਨੇਮ ਦੀਆਂ ਬਾਣੀਆਂ ਵਿੱਚ ਵੀ ਇਸ ਨੂੰ ਕਈ ਹੁਕਮਨਾਮਿਆਂ ਰਾਹੀਂ ਪੜ੍ਹਨ ਦਾ ਹੁਕਮ ਲਿਖ ਭੇਜਿਆ। ਨਾਮਧਾਰੀ ਮਰਿਆਦਾ ਅਨੁਸਾਰ ਅੰਮ੍ਰਿਤ ਬਣਾਉਣ ਸਮੇਂ ਪੜ੍ਹੀਆਂ ਜਾਣ ਵਾਲੀਆਂ ਪੰਜ ਬਾਣੀਆਂ ਇਹ ਹਨ: ਜਪ, ਜਾਪ, ਚੌਪਈ, ਆਨੰਦ ਸਾਹਿਬ ਸਾਰਾ ਅਤੇ ਦਸ ਸਵਈਏ। ਅਕਾਲ ਉਸਤਤ ਵਿੱਚੋਂ ਸ਼ਰਾਵਕ ਸੁੱਧ ਸਮੂਹ ਸਿਧਾਨ ਕੇ ਪੜ੍ਹੇ ਜਾਂਦੇ ਹਨ। ਇਸ ਤਰ੍ਹਾਂ ਇਹਨਾਂ ਪੰਜਾਂ ਬਾਣੀਆਂ ਵਿੱਚੋਂ ਤਿੰਨ ਬਾਣੀਆਂ ਦਸਮ ਪਾਤਸ਼ਾਹ ਜੀ ਦੀਆਂ ਹਨ। ਇਸੇ ਤਰ੍ਹਾਂ ਨਾਮਧਾਰੀ ਮਰਿਆਦਾ ਅਨੁਸਾਰ ਹਵਨ ਸਮੇਂ ਪੜ੍ਹੀਆਂ ਜਾਣ ਵਾਲੀਆਂ ਸੱਤਾਂ ਬਾਣੀਆਂ ਦਾ ਵੇਰਵਾ ਇਸ ਪ੍ਰਕਾਰ ਹੈ: ਜਪ, ਜਾਪ, ਚੌਪਈ, ਚੰਡੀ ਦੀ ਵਾਰ, ਚੰਡੀ ਚਰਿੱਤਰ ਦੂਸਰਾ, ਉਗਰਦੰਤੀ ਅਤੇ ਅਕਾਲ ਉਸਤਤ। ਇਸ ਵਿੱਚ ਸੱਤਾਂ ਬਾਣੀਆਂ ਵਿੱਚੋਂ ਛੇ ਬਾਣੀਆਂ ਦੇ ਰਚਨਹਾਰ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਹਨ। ਇਹ ਸਭ ਕੁਝ ਕਹਿਣ ਦਾ ਮੇਰਾ ਭਾਵ ਹੈ ਕਿ ਇੰਨੀ ਵੱਡਮੁੱਲੀ ਦਾਤ ਦਿੱਤੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ, ਜਿਸ ਦਾ ਦੇਣ ਦਿੱਤਾ ਨਹੀਂ ਜਾ ਸਕਦਾ।
ਹੁਣ ਮੈਂ ਬੇਨਤੀ ਕਰਾਂ, ਸ੍ਰੀ ਆਦਿ ਗ੍ਰੰਥ ਅਤੇ ਦਸਮ ਗ੍ਰੰਥ ਦੀ ਬਾਣੀ ਦੀ ਸਿਧਾਂਤਕ ਇਕਸਾਰਤਾ ਦੇ ਕੁਝ ਨਮੂਨੇ। ਪੰਜ ਸੌ ਸੰਤਾਲੀ ਅੰਗ ਤੇ ਆਦਿ ਗ੍ਰੰਥ ਵਿੱਚ ਲਿਖਦੇ ਹਨ, ਪਾਲਹਿ ਅਕਿਰਤ ਘਨਾ ਪੂਰਨ ਦ੍ਰਿਸ਼ਟ ਤੇਰੀ ਰਾਮ। ਇਸ ਦੇ ਮੁਤਾਬਕ ਗੁਰੂ ਗੋਬਿੰਦ ਸਿੰਘ ਜੀ ਰੋਜ ਹੀ ਰਾਜ ਬਿਲੋਕਤ ਰਾਜਕ ਰੋਖ ਰੂਹਾਨ ਕੀ ਰੋਜੀ ਨਾ ਟਾਰੈ। ਆਦ ਵਿੱਚ ਇੱਛਾ ਪੂਰਕ ਸਰਬ ਸੁਖ ਦਾਤਾ, ਦਸਮ ਦੇ ਜਮ ਜਾਲ ਕੋ ਕਟਈਆ ਹੈ ਕਿ ਕਾਮਨਾ ਕੋ ਕਰ ਹੈ। ਆਦ ਦੀ ਤੁਕ ਹੈ ਪੀਤ ਪੀਤਾੰਬਰ ਤ੍ਰਿਭਵਨ ਧਨੀ। ਦਸਮ ਵਿੱਚ ਲਿਖਦੇ ਹਨ, ਪੀਟ ਬਰਨ ਪਟ ਸਿਆਮ ਤਨ ਨਰ ਨਾਹਿਨ ਕੇ ਨਾਹਿ। ਆਦ ਵਿੱਚ ਰੂਪ ਨਾ ਰੇਖ ਨਾ ਰੰਗ ਕਿਛ ਤ੍ਰਿਹੁ ਗੁਣ ਤੇ ਪ੍ਰਭ ਭਿੰਨ। ਦਸਵੇਂ ਪਾਤਸ਼ਾਹ ਲਿਖਦੇ ਹਨ, ਰੂਪ ਰੰਗ ਅਰ ਰੇਖ ਭੇਖ ਕੋ ਕਹਿ ਨਾ ਸਕਤ ਕਿਹ। ਆਦ ਵਿੱਚ ਤੁਕ ਆਉਂਦੀ ਹੈ, ਸੈਲ ਪੱਥਰ ਮਹਿ ਜੰਤੋ ਪਾਏ ਤਾਕਾ ਰਿਜਕ ਆਗੈ ਕਰ ਧਰਿਆ। ਸਵਈਆਂ ਵਿੱਚ ਪਾਠ ਹੈ, ਜੀਵ ਜਿਤੇ ਜਲ ਮੈ ਥਲ ਮੈ ਸਭ ਕੇ ਸਦ ਪੇਟ ਕੋ ਪੋਖਣ ਹਾਰਾ। ਆਦ ਵਿੱਚ ਗੁਰੂ ਜੀ ਲਿਖਦੇ ਹਨ ਦੋ ਸੌ ਸਤਵੰਜਾ ਅੰਗ ਤੇ, ਦੱਦਾ ਦਾਤਾ ਏਕ ਹੈ ਸਭ ਕੋ ਦੇਵਨ ਹਾਰ। ਕਲਗੀਧਰ ਪਾਤਸ਼ਾਹ ਲਿਖਦੇ ਹਨ, ਸਾਹਿਬ ਸ੍ਰੀ ਸਭ ਕੋ ਸਿਰ ਨਾਇਕ ਜਾਚਕ ਅਨੇਕ ਸੋ ਏਕ ਦਿਵਈਆ। ਆਦ ਦੀ ਤੁਕ ਹੈ, ਜਲ ਤਰੰਗ ਅਰ ਫੇਨ ਬੁੱਧ ਬੁਦਾ ਜਲ ਤੇ ਭਿੰਨ ਨਾ ਹੋਈ। ਗੁਰੂ ਗੋਬਿੰਦ ਸਿੰਘ ਜੀ ਲਿਖਦੇ ਹਨ, ਜੈਸੇ ਏਕ ਨਦ ਤੇ ਤਰੰਗ ਕੋਟ ਉਪਜਤ ਹੈ, ਪਾਣੀ ਕੇ ਤਰੰਗ ਸਭੈ ਪਾਨ ਹੀ ਕਹਾਏਂਗੇ। ਆਦ ਵਿੱਚ ਕਾਹੇ ਕੀ ਕੁਸਲਾਤ ਹਾਥ ਦੀਪ ਕੂਏ ਪਰੈ। ਦਸਮ ਹਾਥ ਦੀਪਕ ਲੈ ਮਹਾਪਸ ਮਧ ਕੂਪ ਪਰੰਤ। ਕਬੀਰ ਜੀ ਲਿਖਦੇ ਹਨ, ਗਗਨ ਦਮਾਮਾ ਬਾਜਿਓ ਪਰਿਓ ਨੀਸਾਨੈ ਘਾਓ, ਖੇਤ ਜੋ ਮਾਂਡਿਓ ਸੂਰਮਾ ਅਬ ਜੂਝਨ ਕੋ ਦਾਓ। ਗੁਰੂ ਗੋਬਿੰਦ ਸਿੰਘ ਜੀ ਪਾਰਸਨਾਥ ਪ੍ਰਸੰਗ ਵਿੱਚ ਲਿਖਦੇ ਹਨ, ਦੁਹੂ ਦਿਸਨ ਮਾਰੂ ਬਜਿਓ ਪਰਿਓ ਨਿਸ਼ਾਨੈ ਘਾਓ, ਉਮਟ ਦੁਬਈਆ ਉੱਠ ਚਲੇ ਭਇਓ ਫਿਰਨ ਕੋ ਚਾਓ। ਇਸੇ ਤਰ੍ਹਾਂ ਹੀ ਬਾਮਨ ਰੂਪ ਕੀਆ ਤੁਧ ਕਰਤੇ। ਦਸਮ ਵਿੱਚ ਲਿਖਦੇ ਹਨ, ਧਰੋ ਬਾਮਨਾ ਬਿਸਨ ਅਸ਼ਟਮ ਅਵਤਾਰੰ। ਆਦ ਵਿੱਚ ਤੁਕ ਆਉਂਦੀ ਹੈ, ਇਹ ਜਗ ਧੂਏ ਕਾ ਪਹਾੜ। ਰਾਮਾ ਅਵਤਾਰ ਦੇ ਪ੍ਰਕਰਨ ਵਿੱਚ ਗੁਰੂ ਜੀ ਕਹਿੰਦੇ ਹਨ, ਇਹ ਜਗ ਧੂਰੋ ਧੌਲ ਹਰ ਕਿਹ ਕੇ ਆਇਓ ਕਾਮ। ਆਦ ਵਿੱਚ ਨਾ ਹਮ ਹਿੰਦੂ ਨਾ ਮੁਸਲਮਾਨ ਅੱਲਾਹ ਰਾਮ ਕੇ ਪਿੰਡ ਪ੍ਰਾਨ। ਇਸ ਦੇ ਜਵਾਬ ਵਿੱਚ ਜਾਤੇ ਛੁੱਟ ਗਇਓ ਭ੍ਰਮ ਉਰਕਾ, ਤਿਸ ਆਗੈ ਹਿੰਦੂ ਕਿਆ ਤੁਰਕਾ। ਆਦ ਦੀ ਤੁਕ ਹੈ, ਕੂੜ ਅਮਾਵਸ ਸੱਚ ਚੰਦਰਮਾ ਦੀਸੈ ਨਾਹੀ ਕਹ ਚੜਿਆ। ਗੁਰੂ ਗੋਬਿੰਦ ਸਿੰਘ ਜੀ ਨੇਹ ਕਲੰਕੀ ਅਵਤਾਰ ਵਿੱਚ ਲਿਖਦੇ ਹਨ, ਘਰ ਘਰ ਝੂਠ ਅਮਸਿਆ ਭਈ, ਸਾਜ ਕਲਾ ਸਸ ਕੀ ਦੁਰ ਗਈ। ਆਦ ਦੀ ਤੁਕ ਹੈ, ਅੰਡਜ ਜੇਰਜ ਸੇਤਜ ਉਤਭੁਜ ਤੇਰੇ ਕੀਤੇ ਜਨਤਾ। ਵਿਚਿੱਤਰ ਨਾਟਕ ਵਿੱਚ ਗੁਰੂ ਗੋਬਿੰਦ ਸਿੰਘ ਜੀ ਕਹਿੰਦੇ ਹਨ, ਅੰਡਜ ਜੇਰਜ ਸੇਤਜ ਉਤਭੁਜ ਕੀਨ ਜਾਸ ਪਸਾਰ।
ਜਪ ਸਾਹਿਬ ਦੀ ਤੁਕ ਹੈ, ਬਹੁਤਾ ਕਹੀਐ ਬਹੁਤਾ ਹੋਏ। ਗੁਰੂ ਜੀ ਕਹਿੰਦੇ ਹਨ, ਸਹੰਸ ਜੁਗਨ ਲੋ ਕਰੇ ਵਿਚਾਰਾ, ਤਦਪ ਨਾ ਪਾਵਤ ਪਾਰ ਤੁਮਾਰਾ। ਆਦ ਵਿੱਚ ਸਰਮ ਧਰਮ ਦੋਇ ਛੱਪ ਖਲੋਏ, ਕੂੜ ਫਿਰੈ ਪ੍ਰਧਾਨ ਵੇ ਲਾਲੋ। ਦਸਮ ਵਿੱਚ ਪਰਪੰਚ ਪੰਚ ਹੋਏ ਗੱਡਾ, ਅਪਰਪੰਚ ਪੰਖ ਕੈ ਉਡਾ, ਨਿਹਕਲੰਕੀ ਅਵਤਾਰ। ਆਦ ਦੀ ਤੁਕ ਹੈ, ਸਤੀਆ ਇਹ ਨਾ ਆਖੀਐਨ ਜੋ ਮੜਿਆ ਲੱਗ ਜਲਨ, ਨਾਨਕ ਸਤੀਆ ਜਾਣੀਐਨ ਜੇ ਬਿਰਹੇ ਚੋਟ ਮਰਨ। ਦਸਮ ਵਿੱਚ ਕਿਹਾ ਹੈ, ਤ੍ਰਿਆ ਨ ਤਮਨ ਸਰਾਹੀਐ, ਕਰਤ ਅਗਨ ਮੈਂ ਪਿਆਨ, ਤੰਨੇ ਤੰਨੇ ਅਵਲਾ ਤੇਈ ਬਦਤ ਬ੍ਰਿਹ ਕੇ ਬਾਨ। ਆਦ ਵਿੱਚ ਆਗੈ ਨਰਕ ਇਹਾਂ ਭੋਗ ਬਿਲਾਸ, ਦਸਮ ਵਿੱਚ ਪਨਹੀ ਇਹਾਂ ਨਰਕ ਤੇ ਆਗੈ। ਨਾਮਦੇਵ ਜੀ ਲਿਖਦੇ ਹਨ, ਬਾਹਰਾ ਜੋ ਜਨ ਛੱਤਰ ਚਲੈ ਥਾ ਦੇਹੀ ਗਿਰਜਨ ਖਾਈ। ਗੁਰੂ ਗੋਬਿੰਦ ਸਿੰਘ ਜੀ ਕਹਿੰਦੇ ਹਨ, ਜਿਨ ਕੀ ਸੁਖ ਕੇ ਸੰਗ ਆਯੂ ਕਟੀ, ਤਿਨ ਕੀ ਲੁਥ ਜੰਬਕ ਗੀਧ ਖਈ। ਆਦ ਵਿੱਚ ਲਿਖਿਆ ਹੈ, ਅਵਰ ਉਪਦੇਸੈ ਆਪ ਨਾ ਕਰੈ, ਆਵਤ ਜਾਵਤ ਜਨਮੈ ਮਰੈ। ਗੁਰੂ ਗੋਬਿੰਦ ਸਿੰਘ ਜੀ ਚਰਿੱਤਰਾਂ ਵਿੱਚ ਇੱਕ ਥਾਂ ਲਿਖਦੇ ਹਨ, ਔਰਨ ਉਪਦੇਸ਼ ਕਰੈ ਆਪ ਧਿਆਨ ਕੋ ਨਾ ਧਰੈ, ਲੋਗਨ ਕੋ ਸਦਾ ਤਿਆਗ ਧਨ ਕੋ ਦ੍ਰਿੜਾਤ ਹੈ। ਆਦ ਦੀ ਤੁਕ ਹੈ, ਜਬ ਹੀ ਹੰਸ ਤਜੀ ਇਹ ਕਾਇਆ, ਪ੍ਰੇਤ ਪ੍ਰੇਤ ਕਰ ਭਾਗੀ। ਗੁਰੂ ਗੋਬਿੰਦ ਸਿੰਘ ਜੀ ਲਿਖਦੇ ਹਨ, ਤੋ ਤਨ ਤਿਆਗਤ ਹੀ ਸੁਣ ਰੇ ਜੜ, ਪ੍ਰੇਤ ਬਖਾਨ ਤ੍ਰਿਆ ਭਜ ਜੈ ਹੈ। ਇਹ ਸਭ ਕੁਝ ਮੇਰਾ ਕਹਿਣ ਤੋਂ ਭਾਵ ਗੁਰਬਾਣੀ ਦਾ ਆਦ ਦਾ ਅਤੇ ਦਸਮ ਦਾ ਇੱਕੋ ਹੀ ਸਿਧਾਂਤ ਹੈ। ਹੁਣ ਮੈਂ ਕੁਛ ਅਰਜ਼ ਕਰਾਂਗਾ ਉਹਨਾਂ ਪ੍ਰੇਮੀਆਂ ਨੂੰ ਜਿਹੜਾ ਇਸ ਨੂੰ ਗੁਰਬਾਣੀ ਨਾ ਮੰਨਣ ਦਾ ਵੱਡਾ ਬਹਾਨਾ ਅਸ਼ਲੀਲ ਭਾਸ਼ਾ ਦੀ ਵਰਤੋਂ ਸਮਝਦੇ ਹਨ।